ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਇਸ ਘੜਿਆ ਕਿਸੇ ਲੁਹਾਰ ਲਾਠੀ ਲੋਹੇ ਦੀ, ਸ਼ਾਵਾ ਲਾਠੀ ਲੋਹੇ ਦੀ। ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਨੀ ਚਰਖਾ ਕੂਕਰ ਦੇਂਦਾ, ਸ਼ਾਵਾ ਕੂਕਰ ਲੱਗਾ ਕਲੇਜੇ, ਸ਼ਾਵਾ ਇੱਕ ਮੇਰਾ ਦਿਲ ਪਿਆ ਧੜਕੇ, ਸ਼ਾਵਾ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਇਸ ਘੜਿਆ ਕਿਸੇ ਲੁਹਾਰ ਲਾਠੀ ਲੋਹੇ ਦੀ, ਸ਼ਾਵਾ ਲਾਠੀ ਲੋਹੇ ਦੀ। ਚਰਖੇ ਦਾ ਮੈਂ ਰੰਗ ਕੀ ਆਖਾਂ, ਰੰਗ ਸੀ ਉਹਦਾ ਸੁਨਹਿਰੀ। ਬਾਬੁਲ ਮੇਰਾ ਖਤ ਜੇ ਪੜ੍ਹਿਆ, ਰੋਇਆ ਭਰੀ ਕਚਹਿਰੀ। ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਮਾਂ ਰਾਣੀ ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ। ਮਾਂ ਰਾਣੀ ਮੈਨੂੰ ਚਰਖਾ ਦਿੱਤਾ, ਵਿੱਚ ਚਰਖੇ ਦੇ ਮੇਖਾਂ। ਮਾਂ ਰਾਣੀ ਜਦ ਯਾਦ ਆ ਜਾਵੇ, ਝੱਟ ਚਰਖੇ ਵੱਲ ਵੇਖਾਂ। ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਇਸ ਘੜਿਆ ਕਿਸੇ ਲੁਹਾਰ ਲਾਠੀ ਲੋਹੇ ਦੀ, ਸ਼ਾਵਾ ਲਾਠੀ ਲੋਹੇ ਦੀ। ਉੱਚੇ ਬਨੇਰੇ ਕਾਂ ਪਿਆ ਬੋਲੇ, ਮੈਂ ਚਰਖੇ ਤੰਦ ਪਾਵਾਂ। ਉੱਚੇ ਬਨੇਰੇ ਕਾਂ ਪਿਆ ਬੋਲੇ, ਮੈਂ ਚਰਖੇ ਤੰਦ ਪਾਵਾਂ। ਵੇ ਕਾਵਾਂ ਮੇਰਾ ਵੀਰ ਲਿਆ ਦੇ, ਤੈਨੂੰ ਕੁੱਟ ਕੁੱਟ ਚੂਰੀਆਂ ਪਾਵਾਂ। ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ, ਸ਼ਾਵਾ ਚਰਖਾ ਚੰਨਣ ਦਾ। ਇਸ ਘੜਿਆ ਕਿਸੇ ਲੁਹਾਰ ਲਾਠੀ ਲੋਹੇ ਦੀ, ਸ਼ਾਵਾ ਲਾਠੀ ਲੋਹੇ ਦੀ। ਨੀ ਮੈਂ ਕੱਤਾਂ ਪਰੀਤਾਂ ਨਾਲ ਚਰਖਾ ਚੰਨਣ ਦਾ।